ਅਹ ਦੇਖੋ ਜਿਸ ਤਰ੍ਹਾਂ ਕੀ ਪ੍ਰੈਸੈਂਟ ਸਿਨੈਰੀਓ ਹੈਗਾ ਤਾਂ ਜਿਹੜੇ ਦੋਨੋਂ ਟੈਂਪਰੇਚਰਸ ਨੇ ਦਿਨ ਦਾ ਤੇ ਰਾਤ ਦਾ ਨਾਰਮਲ ਨਾਲੋਂ ਜ਼ਿਆਦਾ ਚੱਲ ਰਿਹਾ ਹਾਂ ਜਿਸ ਤਰ੍ਹਾਂ ਕੀ ਸਾਡੇ ਕੋਲ ਲੁਧਿਆਣਾ 44 ਡਿਗਰੀ ਟੈਂਪਰੇਚਰ ਚੱਲ ਰਿਹਾ ਜਿਹੜਾ ਕਿ ਆਲਰੇਡੀ ਆਪਾਂ ਕਹਿ ਸਕਦੇ ਹਾਂ 5-6 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਪਰ ਕੱਲ੍ਹ ਦੇ ਰਿਕਾਰਡ ਦੇ ਵਿੱਚ ਬਠਿੰਡੇ ਜਿਹੜਾ 48.4 ਡਿਗਰੀ ਵੀ ਰਿਕਾਰਡ ਹੋਇਆ ਹੈ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਆਲਮੋਸਟ 7 ਡਿਗਰੀ ਨਾਰਮਲ ਤੋਂ ਜ਼ਿਆਦਾ ਸੋ ਇਸੇ ਤਰ੍ਹਾਂ ਜਿਹੜਾ ਰਾਤ ਦਾ ਟੈਂਪਰੇਚਰ ਹੈ ਕਿਉਂਕਿ ਰਾਤ ਨੂੰ ਵੀ ਆਪਾਂ ਨੂੰ ਲੱਗ ਰਿਹਾ ਕਿ ਰਾਤਾਂ ਬਹੁਤ ਜੜੀਆਂ ਗਰਮ ਹੋ ਰਹੀਆਂ ਨੇ ਕਿਉਂਕਿ ਪਿੱਛੇ ਜੇ ਸਾਡੇ ਕੋਲ ਪਿਛਲੇ ਹਫਤੇ 30 ਡਿਗਰੀ ਤੱਕ ਵੀ ਜਿਹੜਾ ਰਾਤ ਦਾ ਟੈਂਪਰੇਚਰ ਆ ਰਿਕਾਰਡ ਕੀਤਾ ਗਿਆ ਤੇ ਹੁਣ ਥੋੜਾ ਜਿਹਾ ਮਤਲਬ ਇੰਪਰੂਵਮੈਂਟ ਹੋਈ ਹੈ ਬਟ ਫਿਰ ਵੀ ਜਿਹੜਾ ਰਾਤ ਦਾ ਟੈਂਪਰੇਚਰ ਨਾਰਮਲ ਨਾਲੋਂ 3-4 ਡਿਗਰੀ ਜ਼ਿਆਦਾ ਹੀ ਚੱਲ ਰਿਹਾ ਸੋ ਕਹਿਣ ਦਾ ਭਾਵ ਹੈ ਕਿ ਦਿਨ ਤੇ ਰਾਤ ਦੋਨਾਂ ਦੇ ਟੈਂਪਰੇਚਰ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ ਜਿਸ ਕਰਕੇ ਕਿ ਆਪਾਂ ਨੂੰ ਬਹੁਤ ਜ਼ਿਆਦਾ ਜਿਹੜੀ ਗਰਮੀ ਮਹਿਸੂਸ ਹੋ ਰਹੀ ਹੈ ਉਸ ਤੋਂ ਇਲਾਵਾ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਡਰਾਈ ਸਪੈਲ ਹੈ ਉਹ ਬਹੁਤ ਲੰਮਾ ਹੋ ਚੁੱਕਿਆ ਹੈ ਕਿਉਂਕਿ ਜਿਹੜੀ April ਦੇ ਵਿੱਚ ਵੀ بارش ਹੋਈ ਹੈ ਸਿਰਫ 5 ਮਿਲੀਮੀਟਰ بارش ਹੋਈ ਹੈ ਤੇ ਇੱਕ ਸਿਰਫ ਰੇਨੀ ਡੇ ਸੀਗਾ ਜਦੋਂ ਕਿ ਸਾਡੇ ਕੋਲ 18-19 ਮਿਲੀਮੀਟਰ ਜਿਹੜੀ بارش ਹੋਣੀ ਚਾਹੀਦੀ ਹੈ ਤੇ ਜੇ ਮਈ ਦੀ ਗੱਲ ਕਰਦੇ ਹਾਂ ਤਾਂ ਮਈ ਬਿਲਕੁਲ ਸੁੱਕਾ ਲੰਘਿਆ ਹੈ ਐਂਡ ਡਰਾਈ ਰਿਹਾ ਹੈ ਔਰ ਜੇ ਰਿਲੇਟਿਵ ਹਿਯੂਮਿਡਿਟੀ ਦੀ ਗੱਲ ਕਰਦੇ ਆ ਤਾਂ ਉਹ ਵੀ ਸਾਡੇ ਕੋਲ ਮਤਲਬ 50% ਜਿਹੜੀ ਆ ਉਹ ਨਾਰਮਲ ਨਾਲੋਂ ਘੱਟ ਰਿਕਾਰਡ ਕੀਤੀ ਜਾ ਰਹੀ ਹੈ ਜਿਸ ਕਰਕੇ ਕਿ ਆਪਾਂ ਦੇਖ ਰਹੇ ਹਾਂ ਕਿ ਲੂ ਜਿਹੜੀ ਚੱਲ ਰਹੀ ਹੈ ਇੰਨੀ ਆ ਸਾਡਾ ਗਰਮ ਹਵਾਵਾਂ ਚੱਲ ਰਹੀਆਂ ਨੇ ਕਿਉਂਕਿ ਖੁਸ਼ਕ ਬਹੁਤ ਜ਼ਿਆਦਾ ਜਿਹੜੀ ਹਵਾ ਹੈਗੀ ਹੈ ਬਾਰਿਸ਼ ਦੀ ਕਮੀ ਕਰਕੇ ਜਿਹੜੀ ਉਹਦੇ 'ਚ ਨਮੀ ਹੈ ਉਹ ਵੀ ਜਿਹੜੀ ਘੱਟ ਦਿਖਾਈ ਦੇ ਰਹੀ ਹੈ ਸੋ ਹਲੇ ਵੀ ਕੋਈ ਜ਼ਿਆਦਾ ਰਾਹਤ ਮਿਲਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੈ ਕਿਉਂਕਿ 29 ਤੀ ਤੱਕ ਸਾਡੇ ਕੋਲ ਹਲੇ ਵੀ ਜਿਹੜੀ ਹੀਟ ਵੇਵ ਦਾ ਪ੍ਰੈਡਿਕਸ਼ਨ ਹੈਗੀ ਹੈ ਕਿ ਮੋਡਰੇਟ ਟੂ ਸਵੀਅਰ ਹੀਟ ਵੇਵ ਜਿਹੜੀ ਹੈ ਉਹ ਹੋ ਸਕਦੀ ਹੈ ਸੋ ਜੇ ਆਪਾਂ ਮੌਨਸੂਨ ਦੀ ਗੱਲ ਕਰੀਏ ਤਾਂ ਹਲੇ ਮੌਨਸੂਨ ਵੀ ਸਾਡੇ ਕੋਲ ਐਂਡ ਜੂਨ ਦੇ ਵਿੱਚ ਜਿਹੜਾ ਪਹੁੰਚੇਗਾ ਕਿਉਂਕਿ ਜਿਹੜੀ ਆਈਐਮਡੀ ਵੱਲੋਂ ਫੋਰਕਾਸਟ ਹੈਗੀ ਹੈ ਉਹਦੇ ਵਿੱਚ 15 April ਨੂੰ ਜਿਹੜੀ ਫਸਟ ਫੋਰਕਾਸਟ ਜਾਰੀ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਕੱਲ 27 May ਨੂੰ ਦੂਸਰੀ ਫੋਰਕਾਸਟ ਆਈ ਹੈ ਤੇ 3rd ਜਿਹੜੀ ਫੋਰਕਾਸਟ ਹੈ ਉਹ ਐਂਡ ਆਫ ਜੁਲਾਈ ਦੀ ਸੋ ਜਿਹੜੀ 27 May ਦੀ ਫੋਰਕਾਸਟ ਹੈ ਉਹਦੇ ਹਿਸਾਬ ਨਾਲ ਜਿਵੇਂ ਕਿ ਆਪਾਂ ਆ ਸਾਲ ਦੇ ਸ਼ੁਰੂ ਦੇ ਵਿੱਚ ਥੋੜਾ ਐਲ ਨੀਨੋ ਦਾ ਇਫੈਕਟ ਦੇਖਿਆ ਗਿਆ ਸੀਗਾ ਜਿਸ ਦੇ ਕਰਕੇ ਇਹ ਲੱਗ ਰਿਹਾ ਸੀਗਾ ਕਿ ਮੌਨਸੂਨ ਥੋੜਾ ਜਿਆ ਇਸ ਵਾਰੀ ਵੀਕ ਹੋਏਗਾ ਬਟ ਜਿਹੜੀ ਹੁਣ ਕੱਲ ਫੋਰਕਾਸਟ ਆਈ ਹੈ ਉਹਦੇ ਅਕੋਰਡਿੰਗਲੀ ਜਿਹੜਾ ਸੈਂਟਰਲ ਇੰਡੀਆ ਹੈ ਉਹਦੇ ਵਿੱਚ ਅੱਛੀ ਬਾਰਿਸ਼ ਮੌਨਸੂਨ ਦੀ ਹੋਣ ਦੀ ਸੰਭਾਵਨਾ ਹੈ ਬਟ ਜਿਹੜਾ ਨਾਰਥ-ਵੈਸਟ ਏਰੀਆ ਹੈ ਉਹਦੇ ਵਿੱਚ ਨਾਰਮਲ ਜਾਂ ਬਿਲੋ ਨਾਰਮਲ ਰਹਿ ਸਕਦੀ ਹੈ ਸੋ ਉਮੀਦ ਕਰਦੇ ਹਾਂ ਕਿ ਜੇ ਐਕਸਟ੍ਰੀਮੀਆਂ ਕੰਡੀਸ਼ਨਸ ਮਤਲਬ ਬਣਦੀਆਂ ਹਨ ਅਗੋਂ ਜੂਨ ਵੀ ਸਾਡਾ ਬਹੁਤ ਵਾਰਮ ਹੁੰਦਾ ਹੈ ਤਾਂ ਮੇਬੀ ਕੁਝ ਲਾਨੀਨਾ ਦਾ ਇਫੈਕਟ ਹੋ ਜਾਏ ਤਾਂ ਸਾਡੇ ਕੋਲ ਜਿਹੜੀ ਅੱਛੀ ਮੌਨਸੂਨ ਜਿਹੜੀ ਆ ਉਹ ਅਸੀਂ ਮੰਨ ਸਕਦੇ ਹਾਂ ਬਟ ਹਲੇ ਜਿਹੜੀ ਕਿ ਸਾਡੇ ਕੋਲ ਜੁਲਾਈ ਦੇ ਵਿੱਚ ਜੁਲਾਈ ਦੇ ਫਰਸਟ ਵੀਕ ਦੇ ਵਿੱਚ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚਦੀ ਹੈ ਸੋ ਸਾਨੂੰ ਹਲੇ ਵੇਟ ਕਰਨੀ ਪਊਗੀ ਕਿ ਐਂਡ ਆਫ ਜੂਨ ਦੇ ਵਿੱਚ ਕੀ ਜਿਹੜਾ ਸਿਨੈਰੀਓ ਉਹ ਆਉਂਦਾ ਤੇ ਮੈਮ ਹੀਟ ਵੀਅਰਸ ਨੂੰ ਲਾਈਕ ਕੋਈ ਅਲਰਟ ਵੀ ਜਾਰੀ ਕੀਤਾ ਗਿਆ ਹੈਗਾ ਇਹਨਾਂ ਦੋ ਚਾਰ ਦਿਨਾਂ ਦੇ ਲਈ ਅ ਹਾਂਜੀ ਬਿਲਕੁਲ ਜਿਹੜਾ ਰੈਡ ਅਲਰਟ ਜਾਰੀ ਕੀਤਾ ਗਿਆ ਹੈ ਜਿਹੜੇ ਮੋਸਟਲੀ ਜਿਹੜੇ ਸਾਊਥ-ਵੈਸਟਰਨ ਡਿਸਟ੍ਰਿਕਟਸ ਨੇ ਪੰਜਾਬ ਦੇ ਉਹਨਾਂ ਦੇ ਵਿੱਚ ਰੈਡ ਅ ਸੈਂਟਰਲ ਜਿਹੜਾ ਪੰਜਾਬ ਉਹਦੇ ਵਿੱਚ orange alert ਹੈਗਾ ਸੋ ਕਹਿੰਦਾ ਪਾਬ ਹੈਗਾ ਕਿ ਹਲੇ ਵੀ ਜਿਹੜੇ ਟੈਂਪਰੇਚਰਸ ਨੇ ਉਹ ਰਾਈਜ਼ ਹੀ ਹੋਣਗੇ ਫਰਦਰ ਕੋਈ ਰਾਹਤ ਦੀ ਸੰਭਾਵਨਾ ਨਹੀਂ ਨਜ਼ਰ ਨਹੀਂ ਆ ਰਹੀ ਅਮਨ ਦੇਖਿਆ ਵੀ ਰਾਤ ਦੇ ਟੈਂਪਰੇਚਰ ਦੇ ਵਿੱਚ ਤ੍ਰੀ ਹੈ ਕਾਫੀ ਉਹ ਦਿੱਖਣ ਨੂੰ ਮਿਲਿਆ ਕਿ ਗਾਇਸ ਹੋ ਗਏ ਨੇ ਪਹਿਲਾਂ ਜਿਹੜੇ 24 25 ਦਾ ਗ੍ਰੈਡ ਸੀ ਸੋ 30 ਤੱਕ ਵੀ ਪਹੁੰਚ ਗਏ ਕੀ ਕਾਰਨ ਲੱਗਦਾ ਹੈ ਕਿ ਜਿਹੜੇ ਤੱਕ ਪਹੁੰਚ ਗਏ ਨੇ ਜਾਂ ਕੋਈ ਹੋਰ ਕਾਰਨ ਆ ਤੁਸੀਂ ਦੇਖੋ ਜਿਸ ਤਰ੍ਹਾਂ ਕਿ ਦਿਨ ਦਾ ਜਿਹੜਾ ਟੈਂਪਰੇਚਰ ਹੈਗਾ ਉਹ ਜਦੋਂ ਇੰਨਾ ਜ਼ਿਆਦਾ ਵਧ ਰਿਹਾ ਹੈ ਤਾਂ ਉਹਦੇ ਨਾਲ ਸਾਨੂੰ ਕੋਈ ਮਤਲਬ ਕੋਈ ਉਹਦੇ ਚ ਜਿਹੜੀ ਹਵਾ ਹੈਗੀ ਹੈ ਉਹ ਵੀ ਬਿਲਕੁਲ ਗਰਮ ਹੋ ਕੇ ਲੰਗਦੀ ਹੈ ਸੋ ਨਾਲ ਦੀ ਨਾਲ ਸਾਡੇ ਕੋਲ ਸ਼ਾਮ ਨੂੰ ਵੀ ਕੋਈ ਡਵੈਲਪਮੈਂਟ ਨਹੀਂ ਹੁੰਦੀ ਉਸੇ ਤਰ੍ਹਾਂ ਹੀ ਸਾਡੇ ਕੋਲ ਜਿਹੜਾ ਪ੍ਰੈਸ਼ਰ ਕੋਈ ਫਾਲ ਨਹੀਂ ਹੁੰਦਾ ਜਿਹਦੇ ਕਰਕੇ ਕਿ ਜਿਹੜੀ ਆਪਣੇ ਕੋਲ ਆਉਂਦੀ ਹੈਗੀ ਹੈ ਰੇਡੀਏਸ਼ਨ ਜਿਹੜੀ ਧਰਤੀ ਤੇ ਪੈਂਦੀ ਹੈ ਰਾਤ ਨੂੰ ਵੀ ਫਿਰ ਉਹ ਜਿਹੜੀ ਹਵਾ ਉਹਨੂੰ ਗਰਮ ਹੀ ਕਰਦੀ ਹੈ ਸੋ ਇਸ ਕਰਕੇ ਜਿਹੜੇ ਨਾਈਟ ਟੈਂਪਰੇਚਰਸ ਨੇ ਉਹ ਵੀ ਇੰਨੇ ਜ਼ਿਆਦਾ ਮਤਲਬ ਫਾਲ ਨਹੀਂ ਕਰ ਰਹੇ ਕਿਉਂਕਿ ਕੋਈ ਥੋੜਾਪੋਤਾ ਮੌਇਸਚਰ ਹੋਏ ਜਾਂ ਜਿਸ ਤਰ੍ਹਾਂ ਕਿ ertido ਥੋੜੀ ਜੀ ਰੇਡੀਏਸ਼ਨ ਜ਼ਿਆਦਾ ਨਿਕਲੇ ਉਹਦੇ ਨਾਲ ਥੋੜਾ ਟੈਂਪਰੇਚਰ ਫਾਲ ਕਰਦਾ ਪਰ ਇਹ ਜਿਹੀਆਂ ਕੰਡੀਸ਼ਨਸ ਨਹੀਂ ਹੈ ਕਿਉਂਕਿ ਐਡਵੈਕਸ਼ਨ ਜਿਹੜੀ ਹੈ ਉਹ ਜ਼ਿਆਦਾ ਪ੍ਰੋਮੀਨੈਂਟ ਹੋਈ ਹੋਈ ਹੈ ਨਾ ਦਿਨਾਂ ਦੇ ਵੀ ਜਿਹੜੀ ਐਡਵੈਕਸ਼ਨ ਦੇ ਨਾਲ ਜਿਹੜੀ ਹਾਰੀਜ਼ਨਟਲ ਫਲੋ ਹੈ ਉਹਦੇ ਨਾਲ ਲੂਵੀ ਵਧਦੀ ਹੈ ਤੇ ਜਿਹੜਾ ਉਹ ਟੈਂਪਰੇਚਰ ਨੂੰ ਵੀ ਵਧਾਉਂਦੀ ਹੈ ਲੋਕ ਕਹਿ ਸਕਦੇ ਕਿ ਰਿਪੋਰਟ ਔੜ ਗਈ ਹੈ ਅਸੀਂ ਹਾਲ ਕਰੀਏ ਕਿ ਰਿਪੋਰਟ ਵੀ ਸੁਣੇਗੀ ਅ ਅੱਜ ਕੁਝ ਕਹਿ ਸਕਦੇ ਹੈਗੇ ਆ ਕਿ ਜਿਸ ਤਰ੍ਹਾਂ ਹੁਣ ਸਾਡੇ ਕੋਲ ਲੁਧਿਆਣੇ ਦਾ ਤਾਂ 44 ਡਿਗਰੀ ਤੱਕ ਟੈਂਪਰੇਚਰ ਹੈਗਾ ਰਿਕਾਰਡ ਕੀਤਾ ਗਿਆ ਅ ਮਤਲਬ 10-12 ਸਾਲ ਦਾ ਰਿਕਾਰਡ ਤਾਂ ਸਾਡੇ ਕੋਲ ਲੁਧਿਆਣੇ ਵੀ ਬ੍ਰੇਕ ਹੋਇਆ ਪਰ ਜੇ ਆਪਾਂ ਬਠਿੰਡੇ ਦੀ ਗੱਲ ਕਰਦੇ ਆਂ ਜਿਸ ਥੇ ਕਿ 48-49 ਡਿਗਰੀ ਟੈਂਪਰੇਚਰ ਪਹੁੰਚ ਗਿਆ ਉੱਥੇ ਕਾਫੀ ਮਤਲਬ ਆਪਾਂ ਪਿਛਲੇ 30-40 ਸਾਲਾਂ ਦਾ ਰਿਕਾਰਡ ਕਹਿ ਸਕਦੇ ਆਂ ਬ੍ਰੇਕ ਹੋਇਆ ਕਿਉਂਕਿ ਮੋਸਟਲੀ ਇੰਨਾ ਟੈਂਪਰੇਚਰ ਮਈ ਦੇ ਵਿੱਚ ਰਿਕਾਰਡ ਨਹੀਂ ਹੁੰਦਾ ਤੇ ਜਿਹੜੀ ਹੈ ਉਹ ਹਦਾਇਤ ਜਾਰੀ ਕੀਤੀ ਹੈ ਬਈ ਇਹਨਾਂ ਮੌਸਮ ਤੋਂ ਪਹਿਲਾਂ ਹਾਂਜੀ ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹੈਗੇ ਆ ਕਿ ਰੈਡ ਅਲਰਟ ਜਾਰੀ ਕੀਤਾ ਗਿਆ ਇਟ ਮੀਨਸ ਕਿ ਬਹੁਤ ਜ਼ਿਆਦਾ ਜਿਹੜੀ ਹੈ ਸਨ ਰੇਡੀਏਸ਼ਨ ਜਿਹੜੀ ਧਰਤੀ ਤੇ ਆ ਰਹੀ ਹੈ ਕਿਉਂਕਿ ਬਿਲਕੁਲ ਜਿਵੇਂ ਮਤਲਬ ਤਪ ਰਹੀ ਹੈ ਧਰਤੀ ਸੋ ਇੰਨੀਆ ਜ਼ਿਆਦਾ ਜਦੋਂ ਯੂਵੀ ਰੇਡੀਏਸ਼ਨ ਕਿਉਂਕਿ ਬਿਲਕੁਲ ਜਿਹੜਾ ਆਪਾਂ ਕਹਿ ਸਕਦੇ ਹਾਂ ਟ੍ਰੋਪੋਸਫੀਅਰ ਬਿਲਕੁਲ ਕਲੀਅਰ ਹੋ ਚੁੱਕਿਆ ਸੋ ਡਾਇਰੈਕਟ ਸਨਲਾਈਟਸ ਜਿਹੜੀਆਂ ਨੇ ਪਹੁੰਚ ਰਹੀਆਂ ਨੇ ਇਸੇ ਕਰਕੇ ਹੀ ਜਿਹੜਾ ਮਤਲਬ ਹਲੇ ਕੋਈ ਸਟੈਟਿਸਟਰਬਲੈਂਸ ਨਹੀਂ ਆ ਰਹੀ ਕੋਈ ਕਲਾਉਡੀਨੈਸ ਨਹੀਂ ਆ ਰਹੀ ਸੋ ਜਿੰਨੀਆਂ ਰੇਡੀਏਸ਼ਨਸ ਇੱਥੇ ਪਹੁੰਚ ਰਹੀਆਂ ਨੇ ਉਹ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ ਸੋ ਉਹਨਾਂ ਤੋਂ ਬਚਾਅ ਵਾਸਤੇ ਆਪਾਂ ਨੂੰ ਹਮੇਸ਼ਾ ਜਿਹੜੇ ਜਦੋਂ ਵੀ ਘਰੋਂ ਬਾਹਰ ਨਿਕਲਿਆ ਸਨਸਕ੍ਰੀਨ ਲਗਾ ਕੇ ਨਿਕਲੋ ਔਰ ਜਿਹੜੀਆਂ ਸਨ ਗਲਾਸੇਸ ਵੀ ਜ਼ਰੂਰ ਲਗਣੀਆਂ ਲ ਤੇ ਜਿਸ ਤਰ੍ਹਾਂ ਕੀ ਹੁਣ ਸਾਡੇ ਆਪਣੇ ਚੋਣਾ ਦਾ ਮੌਸਮ ਚੱਲ ਰਿਹਾ ਸੋ ਹਰ ਇੱਕ ਨੇ ਆਪਣੀ ਐਕਟੀਵਿਟੀ ਜਾਂ ਪਾਰਟਿਸਿਪੇਟ ਵੀ ਕਰਨਾ ਹੈਗਾ ਉਹਦੇ ਲਈ ਵੀ ਆਪਾਂ ਨੂੰ ਪੂਰੇ ਧਿਆਨ ਨਾਲ ਆਪਣੇ ਘਰੋਂ ਪੂਰੀ ਤਿਆਰੀ ਕਰਕੇ ਨਿਕਲਣਾ ਚਾਹੀਦਾ ਹੈ ਕਿ ਮਤਲਬ ਪਾਣੀ ਦਾ ਜਿਹੜਾ ਹੈਗਾ ਉਹ ਇੰਤਜ਼ਾਮ ਪ੍ਰੋਪਰ ਹੋਵੇ ਤੇ ਜਿਵੇਂ ਕਿ ORS ਦਾ ਕੋਲ ਹੈ ਉਹ ਥੋੜੀ ਥੋੜੀ ਦੇਰ ਬਾਅਦ ਲੋਕ ਆਪਣਾ ਪੀਂਦੇ ਰਹਿਣ ਕਿਉਂਕਿ ਸਭ ਨੇ ਆਪਣੀਆਂ ਡਿਊਟੀਆਂ ਵੀ ਕਰਨੀਆਂ ਨੇ ਪਰ ਕੋਸ਼ਿਸ਼ ਕੀਤੀ ਜਾਵੇ ਕਿ ਜਿਹੜੀ ਦੁਪਹਿਰ ਵੇਲੇ ਇੰਨਾ ਜ਼ਿਆਦਾ ਗਰਮ ਬਾਹਰ ਨਾ ਨਿਕਲਿਆ ਜਾਵੇ ਜਿੰਨਾ ਕੰਮ ਆਪਾਂ ਨਿਭਾ ਸਕਦੇ ਹਾਂ अर्ਲੀ ਮਾਰਨਿੰਗ ਜਾਂ ਥੋੜਾ ਈਵਨਿੰਗ ਟਾਈਮ ਦੇ ਵਿੱਚ ਕੀਤਾ ਜਾਵੇ ਆ ਬਾਕੀ ਜਿਸ ਤਰ੍ਹਾਂ ਕੀ ਤਰਲ ਪਦਾਰਥ ਨੇ ਉਹਨਾਂ ਦਾ ਸੇਵਨ ਕੀਤਾ ਜਾਵੇ ਆ ਜਿਹੜੀ ਤਲਿਆ ਹੈਗਾ ਭੋਜਨ ਉਹ ਤੋਂ ਪਰਹੇਜ਼ ਕੀਤਾ ਜਾਣਾ ਚਾਹੀਦਾ ਹੈ ਕਿਉਂਕਿ ਉਹਦੇ ਨਾਲ ਜ਼ਿਆਦਾ ਫਿਰਸਮੋ ਡੀਹਾਈਡਰੇਸ਼ਨ ਹੁੰਦੀ ਹੈ ਪਿਆਸ ਲੱਗਦੀ ਹੈ ਆ ਬਾਕੀ ਜਿਸ ਤਰ੍ਹਾਂ ਸੂਤੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ ਥੋੜੇ ਹਲਕੇ ਫੁਲਕੇ ਕੱਪੜੇ ਪਾਏ ਜਾਣ ਤਾਂ ਕਿ ਕੰਫਰਟ ਲੈਵਲ ਰਹੇ ਤੇ ਬਾਕੀ ਇਹ ਹੈ ਕਿ ਆਪਣਾ ਜਿੰਨਾ ਵੀ ਹੋ ਸਕੇ ਸਿਰ ਨੂੰ ਜ਼ਰੂਰ ਟੱਕ ਕੇ ਰੱਖਿਆ ਜਾਵੇ ਕਿਉਂਕਿ ਸਾਡਾ ਜਿਹੜਾ ਸਿਰ ਹੈ ਉਹ ਜਿਹੜਾ ਡਾਇਰੈਕਟ ਮਤਲਬ ਸਨਲਾਈਟ ਤੇ ਅਸਰ ਤੇ ਹੁੰਦਾ ਹੈ